ਅੱਜ ਆਪਾਂ ਗੱਲ ਕਰਾਂਗੇ ਵੀ ਜਿਨ੍ਹਾਂ ਦੇ ਕੰਨ ਤੇ ਵਾਲ ਨੇ, ਉਹ ਕੀ ਸੰਕੇਤ ਦਿੰਦੇ ਨੇ ਤੇ ਉਸ ਦੇ ਨਾਲ ਆਪਾਂ ਇਹ ਜੁਗਤ ਕਰਕੇ ਤੇ ਆਪਣੇ ਘਰ ਸੰਪੰਨਤਾ ਲੈ ਕੇ ਆ ਸਕਦੇ ਹਾਂ। ਕਹਿੰਦੇ ਜੇਕਰ ਤੁਹਾਡੇ ਕੰਨ ਤੇ ਵਾਲ ਆ ਜਾਣ ਤੇ ਤੁਹਾਡੇ ਘਰ ਕਦੇ ਵੀ ਰਿਜ਼ਕ ਦੀ ਕਮੀ ਨਹੀਂ ਆਵੇਗੀ। ਇਹ ਇਸ ਗੱਲ ਦਾ ਸੰਕੇਤ ਹੈ। ਬਸ ਤੁਸੀਂ ਉੱਦਮ ਕਰਦੇ ਜਾਓ, ਬਰਕਤਾਂ ਪਰਮਾਤਮਾ ਆਪ ਪਾਉਣਗੇ। ਕਿਹਾ ਜਾਂਦਾ ਹੈ ਜਿਨ੍ਹਾਂ ਦੇ ਕੰਨ ਦੇ ਅੰਦਰ ਵਾਲ ਹੋਣ ਤੇ ਉਹ ਬਾਹਰ ਨੂੰ ਨਿਕਲਦੇ ਹੋਣ, ਕਹਿੰਦੇ ਉਹ ਬੜੇ ਭਾਗਾਂ ਵਾਲੇ ਹੁੰਦੇ ਨੇ। ਉਹਨਾਂ ਨੂੰ ਧਨ ਦੀ ਕਦੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਂਦੀ। ਉਹ ਧਨ ਦੇ ਜੀਵਨ ਨਾਲ ਹਰ ਇੱਕ ਪਾਸੋਂ ਸੰਪੰਨ ਹੁੰਦੇ ਨੇ। ਅਗਲੀ ਗੱਲ ਕਹਿੰਦੇ ਵੀ ਜਿਨ੍ਹਾਂ ਦੇ ਕੰਨ ਤੇ ਵਾਲ ਤੇ ਹੋਣ ਪਰ ਛੋਟੇ-ਛੋਟੇ ਹੋਣ, ਐਵੇਂ ਦੇ ਮਨੁੱਖ ਦਾ ਵਿਅਕਤੀਤਵ ਬੜਾ ਪ੍ਰਭਾਵਸ਼ਾਲੀ ਹੁੰਦਾ। ਉਹਨਾਂ ਦੇ ਕੋਲ ਜੋ ਵੀ ਕੋਈ ਆਵੇ, ਉਹਦੇ ਵਿਅਕਤੀਤਵ ਤੋਂ ਬੜਾ ਪ੍ਰਭਾਵੀ ਹੁੰਦਾ, ਕਿਉਂਕਿ ਉਹਦੇ ਕੋਲ ਬੜਾ ਜ਼ਿਆਦਾ ਗਿਆਨ ਤੇ ਉਹਦੀ ਗੱਲਾਂ ਤੋਂ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ। ਅਗਲੀ ਗੱਲ ਕਹਿੰਦੇ ਜਿਨ੍ਹਾਂ ਦੇ ਕੰਨ ਤੇ ਬੜੇ ਲੰਬੇ ਵਾਲ ਹੁੰਦੇ ਨੇ, ਉਹਨਾਂ ਦੇ ਅੰਦਰ ਐਵੇਂ ਦੀਆਂ ਕਲਾਵਾਂ ਹੁੰਦੀਆਂ ਨੇ, ਭਾਵ ਵੀ ਉਹ ਹਰੇਕ ਕਲਾ 'ਚ ਨਿਪੁੰਨ ਹੁੰਦੇ ਨੇ। ਉਹਨਾਂ ਦਾ ਰੱਬ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੁੰਦਾ ਹੈ, ਜਿਸ ਕਰਕੇ ਰੱਬ ਵੀ ਉਹਨਾਂ ਦਾ ਹਰੇਕ ਥਾਂ ਤੇ ਸਾਥ ਦਿੰਦੇ ਨੇ। ਜਿਨ੍ਹਾਂ ਦੇ ਕੰਨ ਦੇ ਬਾਹਰ ਵਾਲੇ ਪਾਸੇ ਵਾਲ ਹੁੰਦੇ ਨੇ, ਕਹਿੰਦੇ ਐਵੇਂ ਦੇ ਲੋਕਾਂ ਦੇ ਕੋਲ ਬਹੁਤ ਜ਼ਿਆਦਾ ਗੁਣ ਹੁੰਦੇ ਨੇ। ਉਹ ਹਰੇਕ ਚੀਜ਼ ਨੂੰ ਸਿੱਖਣ ਦਾ ਆਪਣੇ ਅੰਦਰ ਜਜ਼ਬਾ ਰੱਖਦੇ ਨੇ ਤੇ ਹਰ ਨਵੀਂ ਚੀਜ਼ ਨੂੰ ਸਿੱਖ ਕੇ ਉਹ ਕਿਤੇ ਨਾ ਕਿਤੇ ਉਸ ਨੂੰ ਵਰਤ ਕੇ ਤੇ ਜ਼ਿੰਦਗੀ ਵਿੱਚ ਕਾਮਯਾਬ ਹੁੰਦੇ ਅੱਗੇ ਵਧਦੇ ਜਾਂਦੇ ਨੇ। ਜਿਨ੍ਹਾਂ ਦੇ ਕਹਿੰਦੇ ਕੰਨ ਤੇ ਵਾਲ ਹੋਣ ਪਰ ਕੰਨ ਤੋਂ ਵਾਲ ਅੰਦਰ ਵਾਲੇ ਪਾਸੇ ਜਾਂਦੇ ਹੋਣ, ਉਹ ਬੜੇ ਭਾਗਾਂ ਵਾਲੇ ਹੁੰਦੇ ਨੇ। ਉਹ ਧਨ ਦੇ ਪਾਸੋਂ ਵੀ ਬਲਵਾਨ ਹੁੰਦੇ ਨੇ ਅਤੇ ਕਦੇ ਵੀ ਜ਼ਿੰਦਗੀ 'ਚ ਧਨ ਦੀ ਕਮੀ ਨਹੀਂ ਹੁੰਦੀ, ਕਿਉਂਕਿ ਉਹ ਹਮੇਸ਼ਾ ਉੱਦਮ ਤੇ ਮਿਹਨਤ ਨੂੰ ਗਲ ਨਾਲ ਲਾਉਂਦੇ ਨੇ।